ਅੱਜ ਅਸੀਂ ਪੁਲਿਸ ਸਟੇਸ਼ਨ ਟਾਂਡਾ ਦੀ ਜੂਰਿਸਡਿਕਸ਼ਨ ਦੇ ਵਿੱਚ ਚੰਡੀਗੜ੍ਹ ਕਲੋਨੀ ਦੇ ਵਿੱਚ ਖੜੇ ਹੈਗੇ ਆ ਇੱਥੇ ਇੱਕ ਸਰਵਜੀਤ ਕੌਰ ਨਾਮਕ ਇੱਕ ਲੇਡੀ ਹੈਗੀ ਜਿਹਦੇ ਤੇ ਪਹਿਲਾਂ 11 ਐਫਆਇਰਸ ਦਰਜ ਹੈ ਉਹਨੂੰ ਕਨਵਿਕਸ਼ਨ ਵੀ ਹੋਈ ਹੈ ਐਂਡ ਹਾਲ ਦੀ ਘੜੀ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ ਉਹਨੇ ਇਲੀਗਲ ਕੰਮ ਕਰਦੇ ਹੋਏ ਉਹਦੇ ਤੇ 11 ਐਨਡੀਪੀਐਸ ਦੀ ਐਫਆਇਰਸ ਦਰਜ ਹੈ ਇਲੀਗਲ ਪ੍ਰੋਸੀਡਸ ਦੇ ਰਾਹੀਂ ਇੱਥੇ ਕੰਸਟਰਕਸ਼ਨ ਕੀਤੀ ਹੋਈ ਹੈ ਜੋ ਕਿ ਵਰਕ ਬੋਰਡ ਦੀ ਲੈਂਡ ਹੈਗੀ ਆਏ ਜੋ ਆ ਉਹਨਾਂ ਦੇ ਕੋਲੋਂ ਮੈਂ ਲੈ ਕੇ ਆਇਆ ਪੀਐਸ ਟਾਂਡਾ ਦੇ ਏਰੀਆ ਦੇ ਵਿੱਚ ਚੰਡੀਗੜ੍ਹ ਕਲੋਨੀ ਵੱਜਦੀ ਹੈਗੀ ਉੱਥੇ ਖੜੇ ਆ ਇਸ ਕਲੋਨੀ ਦੇ ਵਿੱਚ ਅੱਜ ਵਾਪਰਟ ਦੇ ਅਫੀਸ਼ੀਅਲਸ ਈਓ ਸਾਹਿਬ ਤਹਿਸੀਲਦਾਰ ਸਾਹਿਬ ਨਾਲ ਡਿਊਟੀ ਮੈਜਿਸਟਰੇਟਸ ਉਹ ਇੱਥੇ ਹੈਗੇ ਬੇਸਿਕਲੀ ਅੱਜ ਅਸੀਂ ਇੱਥੇ ਆਏ ਆ ਕਿ ਵਾਪਰਟ ਦੀ ਲੈਂਡ ਦੇ ਵਿੱਚ ਇੱਕ ਸਰਬਜੀਤ ਕੌਰ ਨਾਂ ਦੀ ਲੇਡੀ ਹੈਗੀ ਜੋ ਕਿ ਕ੍ਰਿਮੀਨਲ ਉਹਦਾ ਬੈਕਗਰਾਉਂਡ ਹੈਗਾ ਉਹਨੇ ਇੱਥੇ ਇਲੀਗਲ ਪੋਜੀਸ਼ਨ ਕੀਤਾ ਹੋਇਆ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈਗੀ ਤੇ ਉਹਨੂੰ ਡਿਮੋਲਿਸ਼ ਕਰਦੇ ਹੋਏ ਇਹਨਾਂ ਨੇ ਪੋਜੀਸ਼ਨ ਵਰਕ ਬੋਰਡ ਨੇ ਵਾਪਸ ਲੈਣਾ ਹੈਗਾ ਬਿਕਾਉਜ਼ ਇਹ ਜਿਹੜੀ ਸਰਬਜੀਤ ਕੌਰ ਹੈ ਇਹਦੇ ਅਗੇਂਸਟ ਆਲਰੇਡੀ 11 ਮੁਕਦਮੇ ਦਰਜ ਹੈ ਇਹਨੂੰ ਸਜ਼ਾ ਵੀ ਹੋਈ ਹੋਈ ਹੈ ਐਂਡ ਹਾਲ ਦੀ ਘੜੀ ਵੀ ਇਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਸਾਨੂੰ ਖਦਸ਼ਾ ਸੀਗਾ ਕਿ ਇੱਥੇ ਐਦਾਂ ਦੇ ਜੋ ਕ੍ਰਿਮੀਨਲ 엘ਿਮੈਂਟਸ ਹੁੰਦੇ ਆ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾ ਪੈਦਾ ਹੋ ਜੇ ਇਸ ਕਰਕੇ ਅਸੀਂ ਸੀਨੀਅਰ ਆਫੀਸਰਸ ਤੇ ਕਾਫੀ ਸੁਰੱਖਿਆ ਬਲ ਪੁਲਿਸ ਬਲ ਇੱਥੇ ਲਗਾਇਆ ਹੈਗਾ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇੱਕ ਅੱਛੀ ਉਪਲਬਧੀ ਹੈਗੀ ਜੋ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤਹਿਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਇਹ ਜਿਹੜੀ ਸਰਬਜੀਤ ਕੌਰ ਹੈ ਇਹਦੇ ਅਗੇਂਸਟ 11 ਪਰਚੇ ਦਰਜ ਹੈ ਜੋ ਇਲੀਗਲੀ ਇਹਨੇ ਕੰਮ ਕਰਦੇ ਹੋਏ ਇਲੀਗਲ ਕੰਮਾਂ ਦੇ ਥਰੂ ਇਲੀਗਲ ਪ੍ਰੋਸੀਡਸ ਦੇ ਥਰੂ ਇਹ ਕੰਸਟਰਕਸ਼ਨ ਕੀਤੀ ਹੋਈ ਹੈ ਵਕ ਬੋਰਡ ਦੀ ਲੈਂਡ ਦੇ ਵਿੱਚ ਤੇ ਉਹਨੂੰ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ ਜੀ ਇਹ 11 ਪ੍ਰੋਪਰਟੀਆਂ ਐਦਾਂ ਦੀ ਜੋ ਕਿ ਨਸ਼ੇ ਤਸਕਰਾਂ ਨੇ ਐਂਡ ਅਲੱਗ-ਅਲੱਗ ਜੋ ਇਲੀਗਲੀ ਪ੍ਰੋਸੀਡਸ ਦੇ ਨਾਲ ਲੋਕਾਂ ਨੇ ਬਣਾਈ ਹੋਈ ਹੈ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਲਰੇਡੀ ਡਿਮੋਲਿਸ਼ ਕੀਤੀ ਗਈ ਹੈ ਐਡਮਿਨਿਸਟ੍ਰੇਸ਼ਨ ਵੱਲੋਂ ਵਿਦ ਦੀ ਹੈਲਪ ਆਫ ਪੁਲਿਸ ਤੋ ਇਹ ਵਾਲੀ ਵੀ ਅੱਗੇ ਵੀ ਸਾਡੀ ਇਹ ਮਹਿੰਮ ਜਾਰੀ ਰਹੇਗੀ ਜੋ ਵੀ ਐਦਾਂ ਦਾ ਕੰਮ ਕਰੇਗਾ ਨਸ਼ੇ ਦੇ ਵਿੱਚ ਲੁਪਤ ਹੋਊਗਾ ਜਾਂ ਫਿਰ ਹੋਰ ਵੀ ਕਿਸੇ ਕ੍ਰਾਈਮ ਦੇ ਵਿੱਚ ਲੁਪਤ ਹੋ ਕੇ ਅਗਰ ਇਲੀਗਲ ਪ੍ਰੋਸੀਡਸ ਦੇ ਰਾਹੀਂ ਕੋਈ ਆਪਣਾ ਪ੍ਰਾਪਰਟੀ ਬਣਾਉਂਦਾ ਹੈ ਤੋ ਐਦਾਂ ਹੀ ਲੀਗਲ ਪ੍ਰੋਸੈਸ ਫੋਲੋ ਕਰਦੇ ਹੋਏ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਉਹ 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 ਲੈਟਰ ਚਲੇਗਾ ਬੋਰਡ ਉਹ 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 ਆਹ ਮਾਰਤਾ ਹੈ ਲੈਟਰ ਚਲੇਗਾ